ਆ ਵੀ ਪੰਜਾਬੀਓ ਤੁਸੀਂ ਫਿਰਦੇ ਰਹੋ ਕੋਈ ਕਮਲ ਭਾਬੀ ਕੋ ਚੁੰਮਿਆਲੀ ਭਾਬੀ ਕੋਈ ਟੈਂਪੂ ਆਵਾਂ ਮਗਰ ਕੋਈ ਨਚਾਰਾਂ ਮਗਰ ਕੋਈ ਤਮਾਸ਼ੀ ਬੀਨਾ ਮਗਰ ਤੇ ਅਗਲੇ ਸੋਡੀ ਹਿੱਕ ਤੇ ਕੱਲ ਠੋਕ ਰਹੇ ਹਿੱਕ ਤੇ ਕੱਲ ਠੋਕ ਰਹੇ ਆ ਆ ਦਿਖਾ ਮੜਾ ਜਾ ਆ ਜਿਹੜਾ ਇਹ ਭਾਰਤ ਮਾਲਾ ਪ੍ਰੋਜੈਕਟ ਆ ਜੀ ਜਿਹੜਾ 60055 ਤੋਂ 60000 ਏਕੜ ਜਿਹੜੀਆਂ ਸਾਡੀਆਂ ਉਪਜਾਊ ਪੰਜਾਬ ਦੀਆਂ ਜ਼ਮੀਨਾਂ ਸੀ ਉਹ 55 ਤੋਂ 60000 ਏਕੜ ਆ ਸੁਨੇ ਰੁਕ ਚੁੱਕੀ ਹੈ ਇਹਦੇ ਵਿੱਚ ਸੜਕਾਂ ਦੇ ਵਿੱਚ ਤੇ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਪੰਜਾਬ ਧਿਆਨ ਦਿਓ ਪੰਜਾਬੀਓ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਵੀ ਇਹਨਾਂ ਸੜਕਾਂ ਦੇ ਨਾਲ-ਨਾਲ ਤੇ ਹੋਰ ਪੰਜਾਬ ਦੇ ਵਿੱਚ ਰੇਲ ਦੀਆਂ ਲੀਹਾਂ ਦਾ ਜਾਲ ਵਿਛਾਉਣਾ ਹੈ ਕਈ ਹਜ਼ਾਰਾਂ ਏਕੜ ਪੈੜੀ ਸੋੜੀ ਉਹਦੇ ਚ ਰੁਕ ਜਾਣੀ ਹੈ ਮੈਨੂੰ ਇਹ ਗੱਲ ਹੀ ਸਮਝ ਨਹੀਂ ਆਉਂਦੀ ਲੋਕ ਕਮਲੇ ਹੋਏ ਫਿਰਦੇ ਆ ਸਾਡਾ 50 ਲੱਖ ਰੇਟ ਹੋ ਗਿਆ 60 ਲੱਖ ਰੇਟ ਹੋ ਗਿਆ ਕਰੋੜ ਰੁਪਇਆ ਦੇਣਗੇ ਭਾਵੇਂ 5 ਕਰੋੜ ਦੇਣ ਜਦੋਂ ਜ਼ਮੀਨ ਹੀ ਨਾ ਬਚੀ ਅਨਾਜ ਕਿੱਥੇ ਪੈਦਾ ਹੋਊਗਾ ਧਰਤੀ ਨਾ ਬਚੀ ਕੀ ਸੜਕਾਂ ਨੂੰ ਖਾਓਗੇ ਪੱਥਰਾਂ ਨੂੰ ਖਾਓਗੇ ਲੁੱਕ ਖਾਓਗੇ ਜਾਂ ਰੇਲ ਦੀਆਂ ਲੀਹਾਂ ਲੋਹਾ ਖਾਓਗੇ ਇਹ ਤਾਂ ਅਜਿਹਾ ਧਰਤੀ ਆ ਨਾਜ ਪੈਦਾ ਕਰਦੀ ਐ ਉਹ ਨਾਜ ਪੈਦਾ ਹੁਣ ਲਈ ਧਰਤੀ ਨੂੰ ਆ ਪੱਥਰਾਂ ਨਾਲ ਆਹ ਰੇਲ ਦੀਆਂ ਲੀਹਾਂ ਨਾਲ ਦੱਬਿਆ ਜਾ ਰਿਹਾ ਰੋਕਿਆ ਜਾ ਰਿਹਾ ਆਪਾਂ ਚੋਪਾਂ ਤਮਾਸ਼ੀਬੀਨ ਬਣੇ ਹੋਇਆ ਕੋਈ ਉਧਰੋਂ ਹੋ ਗਿਆ ਕੋਈ ਇਧਰੋਂ ਹੋ ਗਿਆ ਆਹ ਰੌਲਾ ਪੈ ਗਿਆ ਉਹ ਰੌਲਾ ਪੈ ਗਿਆ ਉਧਰੋਂ ਇਸ ਆੜ ਦੇ ਵਿੱਚ ਵੀ ਇਹਦਾ ਕਮਲੇ ਲੋਕ ਆ ਦੱਬੀ ਫਿਰਦੇ ਆ ਇਧਰ ਲਈ ਉਧਰ ਲਈਆਂ ਗੱਲਾਂ ਨੂੰ ਤੇ ਇਹ ਸੋਡਾ ਘੋਗਾ ਚਤ ਕਰੀ ਤੁਰੇ ਆਉਂਦੇ ਆ ਆ 24000 ਏਕੜ ਅਕਵਾਇਰ ਕਰਨੀਆਂ ਲੁਧਿਆਣਾ ਦੇ ਮੋਗਾ ਕਈ ਲੱਖ ਏਕੜ ਜ਼ਮੀਨ ਅਕਵਾਇਰ ਕਰਨੀਆਂ ਪੂਰੇ ਪੰਜਾਬ 'ਚ ਆ ਜਿਹੜੇ ਅਰਬਨ ਸਟੇਟਾ ਬਣਾਉ ਰਹੇ ਭਾਂਤ ਸਿਓ ਇਹੋ ਜਿਹੇ ਲੋਕ ਤਮਾਸ਼ਾ ਦੇ ਦੇਣਗੇ ਜਮੀਨਾਂ ਵੀ ਹਾਂ ਸਾਨੂੰ 50 50 ਲੱਖ ਮਿਲਦਾ ਕਿੱਲੇ ਦਾ ਸਾਨੂੰ 40 ਰੁਪਿਆ ਮਿਲਦਾ ਕਿੱਲੇ ਦਾ ਮੈਨੂੰ ਇਹ ਗੱਲ ਦਾ ਜਵਾਬ ਦਿਓ ਯਾਰ ਭਾਵੇਂ 5 ਕਰੋੜ ਮਿਲ ਜੇ ਕਿੱਲੇ ਦਾ ਜੇ ਕਹਾਂ ਜਮੀਨ ਹੀ ਨਾ ਮਿਲੀ ਤੋ 5 ਕਰੋੜ ਦਾ ਕਰੋਗੇ ਕੀ ਕਿੱਥੇ ਲਾਓਗੇ ਕੋਈ ਕਾਰਖਾਨਾ ਖੋਲੋਗੇ ਐਡੀ ਸਾਡੀ ਹੋਏ ਨਹੀਂ ਵੀ ਕਾਰਖਾਨਾ ਖੋਲ ਗੇ ਕਾਰਖਾਨਾ ਖੋਲ ਵੀ ਲਿਆ ਕਾਰਖਾਨਾ ਫੇਲ ਹੋ ਗਿਆ ਫਿਰ ਕਿੱਥੇ ਜਾਓਗੇ ਸਮਝੋ ਯਾਰ ਗੱਲ ਨੂੰ ਸਮਝੋ ਮੈਂ ਕਹਿੰਦਾ ਚਾਹੇ 50 ਕਰੋੜ ਵੀ ਕੀਮਤ ਦੇਣ 100 ਕਰੋੜ ਵੀ ਦੇਣ ਧਰਤੀ ਦੀ ਬਾਈ ਕੋਈ ਕੀਮਤ ਨਹੀਂ ਆ ਪੈਸਾ ਨਹੀਂ ਖੜਨਾ ਸੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਮੈਂ ਅੱਜ ਹੀ ਨੋਟੀਫਿਕੇਸ਼ਨ ਪੜ ਰਿਹਾ ਸੀਗਾ ਵੀ ਰੇਲ ਦੀਆਂ ਲੀਹਾਂ ਪੰਜਾਬ ਜਾਲ ਵਿਛਾਉਣਾ ਹੈ ਸੜਕਾਂ ਦੇ ਜਾਲ ਹੋਰ ਵਿਛਾਉਣੇ ਆ ਅਰਥ ਸਟੇਟਾਂ ਦੇ ਵਿੱਚ ਅੱਡ ਕਲੌਨੀਆਂ ਚੜ੍ਹ ਰੋਜ਼ ਇੱਕ ਪਿੰਡ ਦੇ ਵਿੱਚ ਜੇ ਪੈ ਐਵਰੇਜ ਕੱਢੀਏ 5 ਕਿੱਲੇ ਜ਼ਮੀਨ ਰੋਜ਼ ਵਿਗਦੀ ਆ ਸੋਡੀ 5 ਕਿੱਲੇ ਜ਼ਮੀਨ ਰੋਜ਼ ਵਿਗਦੀ ਆ ਆ ਰੁਕਦੀ ਆ ਇੱਕ ਪਿੰਡ ਦੀ 13000 ਪਿੰਡਾਂ 65000 ਕਿੱਲਾ ਤਾਂ ਸੋਡਾ ਇੱਕ ਸਾਲ ਦੇ ਵਿੱਚ ਅਹੀਂ ਰੁਕ ਜਾਂਦਾ ਇੱਕ ਸਾਲ ਦੇ ਵਿੱਚ ਆਪਾਂ ਵੇ ਅਵਰੇਜ ਕਰਦੇ ਰੋਜ਼ ਨਹੀਂ ਇੱਕ ਸਾਲ ਦੇ ਵਿੱਚ ਪੰਜ ਕਿੱਲੇ ਆਪਾਂ ਦੇਖੇ ਪੰਜ ਕਿੱਲੇ ਦੂਜੀ ਗੱਲ ਸੁਣ ਲਓ ਧਿਆਨ ਨਾਲ ਹਣ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ ਇੱਥੇ ਜਿਹੜੇ ਗੰਦ ਪਾ ਰਹੇ ਆ ਨਗੇਜ ਪਰੋਸ ਰਹੇ ਆ ਸਲੀਲਤਾ ਪਰੋਸ ਰਹੇ ਨੇ ਸਰਕਾਰ ਸਿਕਿਉਰਟੀਆਂ ਦੇ ਰਹੀ ਐਵੇਂ ਗੱਲ ਪਰਸੋਂ ਹੀ ਕਹੇਦੀ ਸੀ ਕਿ ਕੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ ਪੁਲਿਸ ਵਾਲਾ ਗਨਮੈਂਡ ਦਿੱਤੇ ਜਾਣਗੇ ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਨੰਗੇ ਹੋ ਕੇ ਨੱਚਣਗੇ ਆ ਜਿਹੜੀ ਇੱਕ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਂ 6 ਗਨਮੈਨ ਉਹਦੇ ਲਾਤੇ ਅੱਗੇ 6 ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ ਬੈਰੀਕੇਡਿੰਗ ਹੋਈ ਹੁੰਦੀ ਆ ਐ ਉਹਦੇ ਆਲੇ-ਦਾਲੇ ਪੁਲਿਸ ਬਿਠਾਤੀ ਵੀਰ ਜਾਨ ਨੂੰ ਖਤਰਾ ਉਹਨੂੰ ਕਿਸੇ ਨੇ ਕੀ ਕਹਿਣਾ ਸਰਕਾਰ ਦਾ ਫਰਜ਼ ਬਣਦਾ ਸੀ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੁੰਡਾ ਖਾਤਾ ਖੂਤਾ ਕਰ ਬੰਦ ਡਿਲੀਟ ਕਰ ਤੇਰਾ ਇੰਸਟਾਗ੍ਰam ਆ ਜੋ ਵੀ ਆ ਜੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡੀਲੀਟ ਕਰਾ ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੇ ਜਿਹੇ ਵੀਡੀਓ ਨਹੀਂ ਪਾਉਂਗੀ ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ ਚੱਕ ਦੇ ਫੱਟੇ ਨੰਗੀਆਂ ਹੋ ਕੇ ਨੱਚੋ ਜੋ ਮਰਜੀ ਗੰਦ ਪਾਓ ਜੋ ਲਗੇ ਜ ਮਰਜੀ ਪਰੋਸੋ ਸਰਕਾਰ ਤੁਹਾਡੀ ਪਿੱਛੇ ਖੜੀ ਹੈ ਮੰਨ ਕੇ ਭਾਂਸਿਆ ਤੈਨੂੰ ਉਧਰ ਮੁਕਸਰ ਦੇ ਵਿੱਚ ਛਰੇ ਆਮ ਗੁੰਡਾ ਕਰਦੀ ਹੋਈ ਆਪਣੇ ਆਪ ਨੂੰ ਅਖੌਤੀ ਸਿਵਸਨ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ ਆ 10 ਦਿਨ ਹੋ ਗਿਆ ਕੱਟਣਾ ਹੋਈ ਨੂੰ ਰਜੇਸ਼ ਗਰਗ ਕੋਈ ਪ੍ਰਧਾਨ ਆ ਸਫਸਨਾ ਦਾ ਮੁਖਸਰ ਦਾ ਬੰਦਾ ਨਹੀਂ ਫੜਿਆ ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ ਉਲਟੇ ਫੜ ਕੀ ਨੇ ਲੈ ਬੰਦੇ ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕ ਲਏ ਪੁਲਿਸ ਨੇ ਉਸ ਬੰਦੇ ਨੂੰ ਰਜੇਸ਼ ਗਰਗ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਹੈ ਤੇ ਉਹ ਕੋਈ ਇੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ ਉਹ ਨੂੰ ਸਿਕਿਉਰਿਟੀ ਦਿਵਾਉਣ ਦੇ ਲਈ ਉੱਥੇ ਧਰਨਾ ਲਾਇਆ ਹੋਇਆ ਸੀਗਾ ਦੇਖੋ ਹੱਦ ਹੋ ਗਈ ਜਿਹੜਾ ਦੇ ਗੁੰਡਾਗਰਦੀ ਕਰ ਰਿਹਾ ਨੰਗਾ ਨਾਚ ਰੱਖ ਰਿਹਾ ਨੱਚ ਰਿਹਾ ਅਸ਼ਲੀਲਤਾ ਫਲਾ ਰਿਹਾ ਉਹਨਾਂ ਨੂੰ ਸਕਿਉਰਟੀਆ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ ਜਿਹੜੇ ਵਿਰੋਧ ਕਰਦੇ ਆ ਰੌਲਾ ਪਾਉਂਦੇ ਆ ਚੱਕ ਕੇ ਜੇਲਾ ਸਿੱਟੇ ਜਾ ਰਹੇ ਆ ਜ ਉਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ ਇਹ ਹਾਲਾਤ ਬਣੇ ਖੜੇ ਪੰਜਾਬ ਦੇ ਅਗਲੀ ਗੱਲ ਹੋਰ ਸੁਣ ਲਓ ਆ ਕਰਤੂਤ ਸੁਣ ਲਓ ਆ ਪੰਜਾਬ ਦੇ ਪੁੱਤ ਦੀ ਕਰਤੂਲ ਦਿਖਾ ਦੇ ਆ ਦੇਖੋ ਆ ਦੇਖ ਲਓ ਮਾੜਾ ਜ ਆਹਾ ਆਪਣ ਚਾਇਤ ਫੀਡਬੈਕ ਫਾਰਮ ਹੈ ਜੀ ਹਿੰਦੀ ਚ ਆਏ ਆ ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣ ਆ ਦੇਖ ਲੋ ਆ ਫਾਰਮ ਭਰਨੇ ਆ ਸਾਰੇ ਇਹ ਹਿੰਦੀ ਚ ਭੇਜੇ ਗਏ ਆ ਜੀ ਫਾਰਮ ਆ ਹਿੰਦੀ ਚ ਭੇਜੇ ਗਏ ਆ ਫਾਰਮ ਆ ਦੇਖ ਲੋ ਆ ਸਾਰੇ ਫਾਰਮ ਹਿੰਦੀ ਚ ਹੈ ਜੀ ਆਲਾ ਦੇਖੋ ਇਹਨਾਂ ਦੇ ਆਹੋ ਹਿੰਦੀ ਵਾਲੇ ਨਹੀਂ ਪੜ੍ਹਦੇ ਆ ਪੜ੍ਹਨੇ ਤਾਂ ਇਹ ਸਿਸ਼ੁੱਧੀਏ ਵਰਗਿਆਂ ਨੇ ਕੇਦਰੀਵਾਲ ਵਰਗਿਆਂ ਨੇ ਆ ਅਰਨੈਰ ਵਰਗਿਆਂ ਨੇ ਬੈਬਕੁਮਾਰ ਵਰਗਿਆਂ ਨੇ ਉਹ ਅੰਤਰੇ ਕੋਲੇ ਕਿਹੜਾ ਕੰਮ ਹੀ ਨਹੀਂ ਪਹੰਤ ਤਾਂ ਖੁੰਝੇ ਲਾਇਆ ਹੋਇਆ ਉਹਨਾਂ ਨੇ ਪੜਦੇ ਪਰ ਹਿੰਦੀ ਜੀ ਛਾਪਣਗੇ ਇਹਦਾ ਆ ਕੇ ਉੱਥੇ ਆਪਣੇ ਨਾਬੇ ਉਦਘਾਟਨ ਵੀ ਇੱਕ ਹਿੰਦੀ ਚ ਕਰ ਗਏ ਨਹੀਂ ਪੱਥਰ ਰੱਖ ਗਿਆ ਸੀਗਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਜ਼ਮੀਨਾਂ ਸੋਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ ਤੁਹਾਡੀਆਂ ਨੌਕਰੀਆਂ ਤੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ ਆਹ ਸਹਿਕਾਰੀ ਖੰਡ ਮਿਲ ਦੇ ਵਿੱਚ 160 ਪੋਸਟਾਂ ਕੱਢੀਆਂ ਸਰਕਾਰ ਨੇ ਉਹਦੇ ਵਿੱਚੋਂ ਪਹਿਲਾਂ ਉਹਨਾਂ ਨੇ ਬਿਲਕੁਲ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਰੌਲਾ ਪਿਆ ਵਿਰੋਧ ਹੋਇਆ ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਉਹਨਾਂ ਨੇ ਪਰ ਉਹਦੇ ਵਿੱਚ ਪਤਾ ਕੀ ਕੀਤਾ ਉਹਨਾਂ ਨੇ ਧਿਆਨ ਨਾਲ ਸੁਣ ਲਿਓ ਉਹਦੇ ਵਿੱਚ ਜਿਹੜਾ ਪੰਜਾਬੀ ਭਾਸ਼ਾ ਮਹਾਰਤਾਲਾ ਜਿਹੜਾ ਟੈਸਟ ਸੀਗਾ ਜੋ ਸਾਰੀਆਂ ਸਾਮੀਆਂ ਲਈ ਉਹ ਲੋੜੀਦਾ ਹੁੰਦਾ ਉਹ ਖਤਮ ਹੀ ਕਰਤਾ ਦੂਜੀ ਇਹਨਾਂ ਨੇ ਗੱਲ ਕੀ ਕੀਤੀ ਹੈ ਜਿਹੜਾ ਪ੍ਰੀਖਿਆ ਦਾ ਮਾਧਿਅਮ ਹੈ ਥੋੜੀਆਂ-ਮੋਟੀਆਂ ਪੋਸਟਾਂ ਨੂੰ ਛੱਡ ਕੇ ਬਾਕੀ ਸਾਰਾ ਅੰਗਰੇਜ਼ੀ 'ਚ ਕਰਤਾ ਪੰਜਾਬੀ ਦੇ ਵਿੱਚੋਂ ਚੱਕ ਹੀ ਦਿੱਤਾ ਪੰਜਾਬ ਪੁਲਿਸ ਦਾ ਠੇਕਾ TCS ਇੱਕ ਪ੍ਰਾਈਵੇਟ ਕੰਪਨੀ ਆ ਉਹਦੇ ਕੋਲ ਆ ਕੈਪਟਨ ਸਰਕਾਰ ਵੇਲੇ ਦਾ 5 ਸਾਲ ਦਾ ਠੇਕਾ ਪੂਰਾ ਵੀ ਹੋ ਗਿਆ ਪਰ ਇਹ ਸਰਕਾਰ ਨੇ ਉਹਦਾ ਠੇਕਾ ਹਾਲੇ ਖਤਮ ਨਹੀਂ ਕੀਤਾ ਕਿਉਂ ਬਈ ਪੰਜਾਬ ਕੋਲੇ ਕਿੰਨੇ ਦਾਰੇ ਆ ਜਿਹੜੇ ਇਹ ਭਰਤੀਆਂ ਕਰਾ ਸਕਦੇ ਆ ਪਰ TCS ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਹੈ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਪੇਪਰ ਆ ਰਹੇ ਨੇ ਉਹਨਾਂ ਪੇਪਰਾਂ ਦੇ ਵਿੱਚ 10 ਨੰਬਰਾਂ ਦੀ ਪੰਜਾਬੀ ਹੈ ਤੁਸੀਂ ਹੋਰ ਦੇਖੋ 10 ਨੰਬਰ ਦੀ ਪੰਜਾਬੀ ਹੈ ਇਹਦੇ ਬਾਬਤ ਭਾਸ਼ਾ ਵਿਭਾਗ ਨੇ ਪੰਜਾਬ ਦੇ ਡੀਜੀਪੀ ਨੂੰ ਲਿਖਿਆ ਪਰ ਕੋਈ ਜਵਾਬ ਨਹੀਂ ਇਹਨਾਂ ਗੱਲਾਂ ਬਾਤਾਂ ਦਾ 10 ਨੰਬਰ ਦੀ ਪੰਜਾਬੀ ਹੈ ਪੰਜਾਬੀ ਭਾਸ਼ਾ ਦੀ ਦਰਜਾ ਬੰਦੀ ਹੈ ਉਹ 10% ਹੈ ਤੁਸੀਂ ਦੇਖੋਗੇ ਹਰਿਆਣੇ 'ਚ 30% ਹੈ यूपीजी 40% ਹੈ ਮਹਾਰਾਸ਼ਟਰ ਚ 50% ਹੈ Rajasthan 60% ਹੈ ਇੱਥੇ 10% ਹੈ ਪੰਜਾਬ ਦੇ ਵਿੱਚ ਕਾਰਨ ਕਾਰਨ ਬਿਲਕੁਲ ਸਾਫ਼ ਹੈ ਵੀ ਸੋਡੀਆਂ ਨੌਕਰੀਆਂ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ ਸੋਡੀ ਧਰਤੀ ਦੀ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣਾ ਡੈਮੋਗ੍ਰਾਫੀ ਪੰਜਾਬ ਦੀ ਕਿਵੇਂ ਬਦਲਨੀ ਹੈ ਇਹ ਸਾਰੀਆਂ ਸ਼ਾਸ਼ਾ ਹੋ ਰਹੀਆਂ ਇਹੀ ਕਲਪ ਦੇ ਆ ਰਹੇ ਆ ਮੈਂ ਫੇਰ ਕਹਿੰਦਾ ਤੁਸੀਂ ਫੇਰ ਉਹੀ ਲੁੱਚਪਣਿਆ ਮਗਰ ਤੁਰੇ ਫਿਰਦੇ ਹੋ ਤਮਾਸ਼ਵੀਂ ਬਣ ਕੇ ਨਜ਼ਾਰੇ ਲੈਨੇ ਸਵਾਦ ਲੈਨੇ ਆਹ ਕਹਾਣੀਆਂ ਹੋ ਰਹੀਆਂ ਇਹਨਾਂ ਨੂੰ ਸੁਣਨ ਨੂੰ ਕਿ ਤਿਆਰ ਨਹੀਂ ਇੱਥੇ ਮੈਂ ਕੋਈ ਹੋਰ ਟੈਂਪੂ ਦੀ ਗੱਲ ਕੀਤੀ ਹੁੰਦੀ ਮੈਂਡ ਵਰਗੇ ਦੀ ਕੋਈ ਹੋਰ ਕਿਸੇ ਜਿਹੜੀਆਂ ਨੰਗ ਪਾਉਂਦੀਆਂ ਤੇ ਗੰਦ ਇਹਨਾਂ ਦੀ ਗੱਲ ਕੀਤੀ ਹੁੰਦੀ ਠਾ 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 ਮੇਰੀ ਗੱਲ ਨੂੰ ਸਾਂਝਾ ਕਰਕੇ ਲੋਕਾਂ ਤੱਕ ਪਹੁੰਚਾਉਣਾ ਸੀ ਮੈਂ ਕੰਮ ਦੀਆਂ ਗੱਲਾਂ ਕੀਤੀਆਂ ਵੀ ਸੋਡਾ ਆ ਹਿੱਕ ਤੇ ਕੱਲ ਗੱਡਦਾ ਓਏ ਆ 50 60000 ਏਕੜ ਛੋੜੀ ਜ਼ਮੀਨ ਰੋਕ ਲਈ ਛੋੜੀ ਲੱਖਾਂ ਏਕੜ ਜ਼ਮੀਨ ਰੇਲ ਦੀਆਂ ਲੀਹਾਂ ਰੋਕਣ ਜਾ ਰਹੇ ਆ ਛੋੜੀਆਂ ਅਡਮਨਿਸਟ੍ਰੇਟਰਾਂ ਦੇ ਵਿੱਚ ਜ਼ਮੀਨ ਰੋਕਣ ਜਾ ਰਹੇ ਉਥੇ ਤੁਸੀਂ ਇਹ ਚੀਜ਼ਾਂ ਸਾਂਝੀਆਂ ਨਹੀਂ ਕਰੋਗੇ ਸੋਡੀਆਂ ਨੌਕਰੀਆਂ ਖੋ ਕੇ ਦੂਜਿਆਂ ਨੂੰ ਦਿੱਤੀਆਂ ਜਾ ਰਹੀਆਂ ਸਾਂਝਾ ਨਹੀਂ ਕਰੋਗੇ ਨਹੀਂ ਵਿਰੋਧ ਕਰੋਗੇ ਨਹੀਂ ਰਲਾ ਪਾਓਗੇ ਤੁਹਾਨੂੰ ਪਰਵਾਹ ਹੀ ਕੋਈ ਨਹੀਂ ਰੱਬ ਦਾ ਵਾਸਤਾ ਪੰਜਾਬੀਓ ਆਪਣੀਆਂ ਖੋਪੜ ਤੋਂ ਆਪਣੇ ਮਗਜ ਆਪਣੇ ਦਿਮਾਗ ਤੋਂ ਅਕਲ ਤੋਂ ਕੰਮ ਲਓ ਇਹ ਸ਼ਾਹੀਸ਼ਾ ਨੇ ਬਹੁਤ ਡੂੰਘੀਆਂ ਤੇ ਗਹਿਰੀਆਂ ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗਣਾ ਵੀ ਕਿਵੇਂ ਪੰਜਾਬ ਨੂੰ ਤਬਾਹ ਤੇ ਬਰਬਾਦ ਕਰ ਦਿੱਤਾ ਗਿਆ ਇਹ ਸਾਰੇ ਜਿੰਨੇ ਸਾਡੇ ਭਵੰਤ ਵਰਗੇ ਆ ਅ ਜਿੰਨੇ ਸੋਡੇ ਪਹਿਲਾ ਵਾਲੇ ਰਹੇ ਆ ਬਾਦਲ ਕੈਪਟਨ ਸਾਰੇ ਜਿੰਨੇ ਸੋਡੇ ਹੋਰ ਇਥੇ ਮਾਰਦੇ ਫਿਰਦੇ ਫੰਗ ਵੀ ਅਸੀਂ ਆ ਜਾਾਂਗੇ ਇਹ ਸਾਰੇ ਇੱਕ ਲਠੋਕ ਰਹੇ ਆ ਪੰਜਾਬ ਦੀ ਇੱਕ ਚ ਚੰਗੀ ਤਰ੍ਹਾਂ ਵੀ ਪੰਜਾਬ ਨੂੰ ਜਮਾ ਜਿਹੜਾ ਮਾੜਾ ਮੋਟਾ ਬੱਚਾ ਉਹ ਵੀ ਖਤਮ ਕਰਦੇ ਹੋ ਪਰ ਤੁਸੀਂ ਨਹੀਂ ਇਹਨਾਂ ਗੱਲਾਂ ਬਾਲਾਉਣਾ ਉਹ ਸਾਡਾ ਦਿਮਾਗ ਹੀ ਨਹੀਂ ਅਸੀਂ ਨੰਗੀਆਂ ਨੱਚਣ ਵਾਲੀਆਂ ਰੀਲਾਂ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ ਉਹਨਾਂ ਨੂੰ ਲੱਖਾਂ ਉਹਨਾਂ ਦੇ ਅਸੀਂ ਫਾਲੋਅਰ ਬਣਨਾ ਹੈ ਉਹਨਾਂ ਨੂੰ ਅਸੀਂ ਲੱਖਾਂ ਦੀ ਗਿਣਤੀ ਚ ਦੇਖਣਾ ਤੇ ਸੁਣਨਾ ਹੈ ਚੰਗੀ ਚੀਜ਼ ਕੋਈ ਸਾਡੇ ਕੰਮ ਦੀ ਗੱਲ ਕਰੇ ਸਾਡੀਆਂ ਨਸਲਾਂ ਦੀ ਗੱਲ ਕਰੇ ਸਾਡੀਆਂ ਫਸਲਾਂ ਦੀ ਗੱਲ ਕਰੇ ਸਾਡੀ ਜ਼ਮੀਨਾਂ ਧਰਤੀ ਦੀ ਗੱਲ ਕਰੇ ਸਾਡੇ ਹੋਰ ਇਹ ਧੱਕੇ ਦੀ ਸਾਡੇ ਜਿਹੜੇ ਖਿਲਾਫ ਦੀ ਗੱਲ ਕਰੇ ਅਸੀਂ ਉਹ ਨਹੀਂ ਸੁਣਨਾ ਸਾਡੀ ਕੋਈ ਬੋਲੀ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਇਤਿਹਾਸ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਇਹ ਸੁਣਨਾ ਹੈ ਤਾਂ ਗੰਦ ਸੁਣਨਾ ਹੈ ਇਸੇ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੌਣ ਉਹ ਲੋਕ ਨੇ ਲੱਖਾਂ ਦੀ ਗਿਣਤੀ ਦੇ ਬੱਚੇ ਇਹਨਾਂ ਗਾਂਦਾ ਗੰਦੀਆਂ ਲੁਚੀਆਂ ਵੀਡੀਓ ਨੂੰ ਜਿਹੜੇ ਸਾਂਝੇ ਕਰਦੇ ਆ ਅੱਗੇ ਧੱਕਦੇ ਆ ਸਮਾਜ ਚ ਵੀ ਇਹ ਲੈ ਦੇਖੋ ਤੂੰ ਕੌਣ ਲੋਕ ਨੇ ਉਹ ਬਲੇਤੋਂ ਆਏ ਹੋਏ ਲੋਕ ਨੇ ਉਹ ਗੋਰੇ ਨੇ ਉਹ ਕਾਲੇ ਨੇ ਉਹ ਸਾਡੇ ਹੀ ਲੋਕ ਨੇ ਚੰਗੀ ਗੱਲ ਨੂੰ ਨਹੀਂ ਧੱਕ ਕੇ ਹੀ ਪਚਾਉਣਾ ਵੀ ਕਰ ਕਰ ਪਚਾ ਦਿਆ ਗੱਲਾਂ ਨੂੰ ਆ ਪਚਾਦੋ ਇਹ ਗੱਲ ਤੇ ਲੜੋਂ ਕਿੰਨਾ ਗੱਲਾਂ ਖਤ ਵਿਰੋਧ ਕਰੋਗੇ ਇਕੱਠੇ ਹੋਵੋਗੇ ਮਤਲਬ ਹੀ ਨਹੀਂ ਖਤਮ ਹੋ ਚੁੱਕਿਆ ਤੁਹਾਡੇ ਲਈ ਆਪਣਾ ਢੱਡਾ ਤੁਹਾਡਾ ਰਹਿ ਗਿਆ ਢੱਡਾ ਦੇ ਸਕੇ ਰਹਿ ਗਏ ਤੁਹਾਡੇ ਲਈ ਧਰਤੀ ਪਾਣੀ ਥੋੜੇ 15 ਸਾਲ ਦੇ ਬੱਚਾ ਸਾਡੇ ਲਈ ਕੋਈ ਮਤਲਬ ਨਹੀਂ ਪਾਣੀ ਜ਼ਹਿਰ ਪਾਤੀ ਸਾਨੂੰ ਕੋਈ ਡਣਾ ਡਣਾ ਨਹੀਂ ਬੋਲੀ ਮਾਰੀ ਜਾ ਰਹੀ ਆ ਇਤਿਹਾਸ ਤਾਂ ਆਪਣਾ ਬਦਲੀ ਜਾਂਦੇ ਆ ਨਿਸ਼ਾਨੀਆਂ ਥੋੜੀਆਂ ਇਤਿਹਾਸੀਆਂ ਢਾਟ ਢੇਰੀ ਕਰਤੀਆਂ ਸਾਨੂੰ ਕੋਈ ਡਣਾ ਡਣਾ ਨਹੀਂ ਸਾਨੂੰ ਤਾਂ ਕਰਾ ਢਿੱਡ ਚਾਹੀਦਾ ਹੈ ਪੈਸਾ ਮਿਲ ਜੇ ਢਿੱਡ ਭਰ ਜੇ ਬਸ ਖਾ ਲਿਆ ਪੀ ਲਿਆ ਗੱਡੀ ਚੱਕੀ ਉਧਰ ਨੂੰ ਕਰ ਗਏ ਉਧਰ ਨੂੰ ਚੱਕ ਕੇ ਹੱਕ ਦੀ ਗੱਲ ਹੁੰਦੀ ਆ ਸੱਚ ਦੀ ਗੱਲ ਹੁੰਦੀ ਆ ਕੋਈ ਆ ਕੇ ਖੜਦਾ ਕੋਈ ਨਹੀਂ ਖੜਦਾ ਇੱਥੇ ਆ ਕੇ ਸਦਾ ਬਦਾ ਵਾਸਤਾ ਹਲੇ ਵੀ ਦੁੱਲੇ ਬੇਰਾ ਦਾ ਕੁਝ ਨਹੀਂ ਵਿਗੜਾ ਚੱਕ ਕੇ ਝੋਲੀ ਚ ਪਾ ਲੋ ਹਲੇ ਵੀ ਪੰਜਾਬ ਲਈ ਖੜਜੋ ਪੰਜਾਬ ਦੇ ਲੋਕੋ ਸੁਣੇ ਐਨੀ ਪੀਲਾ ਆ ਮੇਰੀ ਗੱਲਬਾਤ ਨੂੰ ਘਰ ਘਰ ਪਹੁੰਚਾ ਦਿਓ ਵੀ ਕਿਵੇਂ ਇਹ ਭਵੰਤ ਗਦਾਰ ਬਣ ਕੇ ਗਦਾਰੀ ਕਰ ਰਿਹਾ ਪੰਜਾਬ ਦੇ ਨਾਲ ਬਹੁਤ ਵੱਡੀ ਗਦਾਰੀ ਹੈ ਇਹ ਪੰਜਾਬ ਨਾਲ ਜੋ ਇਹ ਨੌਕਰੀਆਂ ਚ ਕਰ ਰਿਹਾ ਛੋੜੀਆਂ ਜ਼ਮੀਨਾਂ ਦੱਬਣ ਚ ਕਰ ਰਿਹਾ ਬਹੁਤ ਵੱਡੀ ਗਦਾਰੀ ਕਰ ਰਿਹਾ ਸੁਣ ਮੂੰਹ ਤੋੜ ਜਵਾਬ ਦਿਓ ਅਲੇ ਲੁਧਿਆਣੇ ਦੀਆਂ ਚੋਣਾ ਨੇ ਉੱਥੇ ਸਵਾਲ ਪੁੱਛੋ ਆ ਸਾਰੇ ਇਹਨਾਂ ਦੇ ਫਿਰਦੇ ਆ 90 92 ਜਿਹੜੇ ਆ ਗੂੰਗੇ ਜਿਹੜੇ ਇਹਨਾਂ ਨੇ ਬੋਲੇ ਆ ਦੂਤਰ ਆ ਇਹਨਾਂ ਦੇ ਫਿਰਦੇ ਨੇ ਉੱਥੇ ਐ ਵੋਟਾਂ ਮੰਗਦੇ ਹੱਥ ਬੰਨ੍ਹਦੇ ਫਿਰਦੇ ਆ ਘਰ ਘਰ ਉੱਥੇ ਘੇਰ ਕੇ ਸਵਾਲ ਪੁੱਛੋ ਜਿਹੜੀਆਂ ਗੱਲਾਂ ਸੀ ਕਰਦੇ ਆ ਵੀ ਆ ਤੁਸੀਂ ਪੰਜਾਬ ਨਾਲ ਕੀ ਕਰ ਰਹੇ ਹੋ